ਹੈਲੋ ਦੋਸਤੋ, Big Boss 18 ਨੂੰ ਲੈ ਕੇ ਬਜ਼ ਕ੍ਰੀਏਟ ਹੋ ਚੁੱਕਿਆ ਹੈ। ਜਦੋਂ ਤੋਂ Big Boss OTT 3 ਖਤਮ ਹੋਇਆ ਹੈ ਅਤੇ ਸਨਾ ਮਕਬੂਲ ਵਿਨਰ ਬਣੀ ਹੈ, ਉਦੋਂ ਤੋਂ Big Boss 18 ਦਾ ਇੰਤਜ਼ਾਰ ਸ਼ੁਰੂ ਹੋ ਚੁੱਕਿਆ ਹੈ। ਖਬਰ ਹੈ ਕਿ ਸ਼ੋਅ ਆਉਣ ਵਾਲੇ ਮਹੀਨੇ ਯਾਨੀ ਕਿ ਅਕਤੂਬਰ ਦੇ ਵਿੱਚ ਸਟ੍ਰੀਮ ਹੋਣ ਵਾਲਾ ਹੈ। ਸ਼ੋਅ ਦੇ ਵਿੱਚ ਕੁਝ ਕੰਟੈਸਟੈਂਟਸ ਦੇ ਨਾਮ ਵੀ ਸਾਹਮਣੇ ਆ ਗਏ ਨੇ, ਹਾਲਾਂਕਿ ਇਹ ਨਾਮ ਪੂਰੀ ਤਰ੍ਹਾਂ ਕਨਫਰਮ ਨਹੀਂ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਬਿਗ ਬੌਸ ਦੇ ਪਿੱਛੇ ਦੀ ਕਹਾਣੀ ਕੀ ਹੈ? ਇੰਡੀਆ ਵਿੱਚ ਇਸ ਦੀ ਸ਼ੁਰੂਆਤ ਕਦੋਂ ਹੋਈ ਤੇ ਇਸ ਰਿਐਲਿਟੀ ਸ਼ੋਅ ਨੂੰ ਬਣਾਉਣ ਦਾ ਆਈਡੀਆ ਆਖਿਰ ਆਇਆ ਤਾਂ ਆਇਆ ਕਿਵੇਂ? ਉੱਥੇ ਹੀ ਬਹੁਤ ਸਾਰੇ ਲੋਕਾਂ ਦੇ ਦਿਲ ਵਿੱਚ ਇਹ ਸਵਾਲ ਹੋਣਾ ਹੈ ਕਿ ਆਖਿਰ ਬਿਗ ਬੌਸ ਦਾ ਓਨਰ ਕੌਣ ਹੈ। ਹੁਣ ਕਿਉਂਕਿ Big Boss 18 ਸ਼ੁਰੂ ਹੋਣ ਵਾਲਾ ਹੀ ਹੈ, ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਇਸ ਦੇ ਪਿੱਛੇ ਦੇ ਰਾਜ਼ ਆਖਿਰ ਕੀ ਕੀ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਬਿਗ ਬੌਸ ਦਾ ਮਾਲਿਕ ਕੌਣ ਹੈ। ਬਿਗ ਬੌਸ ਇੰਡੀਆ ਵਿੱਚ ਸਭ ਤੋਂ ਜ਼ਿਆਦਾ ਪਸੰਦ ਕੀਤਾ ਜਾਣ ਵਾਲਾ ਰਿਐਲਿਟੀ ਸ਼ੋਅ ਹੈ, ਜਿਸ ਨੂੰ ਲੋਕ ਦੇਖਣਾ ਬੇਹੱਦ ਪਸੰਦ ਕਰਦੇ ਨੇ। ਉੱਥੇ ਹੀ ਲੋਕਾਂ ਵਿੱਚ ਇਹ ਜਾਣਨ ਦੀ ਇੱਛਾ ਵੀ ਹੈ ਕਿ ਆਖਿਰ ਬਿਗ ਬੌਸ ਦਾ ਅਸਲੀ ਮਾਲਿਕ ਕੌਣ ਹੈ। ਤਾਂ ਤੁਸੀਂ ਅਕਸਰ ਸਲਮਾਨ ਖਾਨ ਤੇ ਕੰਟੈਸਟੈਂਟਸ ਦੇ ਮੂੰਹੋਂ ਇੱਕ ਨਾਮ ਜ਼ਰੂਰ ਸੁਣਿਆ ਹੋਵੇਗਾ, ਇਹ ਨਾਮ ਹੈ ਇੰਡੇਮੋਲ। ਜੀ ਹਾਂ, ਇਹੀ ਨੇ ਬਿਗ ਬੌਸ ਦੇ ਮਾਲਿਕ, ਜੋ ਕਿ ਇੱਕ ਡੱਚ ਬੇਸਡ ਕੰਪਨੀ ਨੂੰ ਚਲਾਉਂਦੇ ਨੇ। ਇੰਡੀਆ ਵਿੱਚ ਬਿਗ ਬੌਸ ਦੀ ਸ਼ੁਰੂਆਤ ਕਦੋਂ ਹੋਈ? ਦੋਸਤੋ, ਇਹ ਸਵਾਲ ਮੇਰੀ ਏਜ ਦੇ ਲੋਕਾਂ ਦਾ ਤਾਂ ਬਿਲਕੁਲ ਨਹੀਂ, ਪਰ ਜੈਨ ਜ਼ੀ ਦਾ ਇਹ ਸਵਾਲ ਜ਼ਰੂਰ ਹੈ ਕਿ ਬਿਗ ਬੌਸ ਕਦੋਂ ਸ਼ੁਰੂ ਹੋਇਆ। ਤਾਂ ਆਓ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਇਸ ਦੀ ਸ਼ੁਰੂਆਤ ਸਾਲ 2006 ਵਿੱਚ ਹੋਈ ਸੀ। ਜੀ ਹਾਂ, ਇਸ ਰਿਐਲਿਟੀ ਸ਼ੋਅ ਦੇ ਪਹਿਲੇ ਸੀਜ਼ਨ ਨੂੰ ਬਾਲੀਵੁੱਡ actor ਅਰਸ਼ਦ ਵਾਰਸੀ ਨੇ ਹੋਸਟ ਕੀਤਾ ਸੀ। ਉਹੀ ਅਰਸ਼ਦ ਵਾਰਸੀ ਜਿਨ੍ਹਾਂ ਨੂੰ ਤੁਸੀਂ ਮੁੰਨਾ ਭਾਈ ਫਿਲਮ ਸੀਰੀਜ਼ ਦੇ ਵਿੱਚ ਸਰਕਿਟ ਦਾ ਰੋਲ ਪਰਫਾਰਮ ਕਰਦੇ ਵੇਖਿਆ ਹੈ, ਉਹੀ ਇਸ ਦੇ ਫਰਸਟ ਸੀਜ਼ਨ ਦੇ ਫਰਸਟ ਹੋਸਟ ਸੀ। ਪਰ ਕਈ ਸਾਲਾਂ ਤੋਂ ਸਲਮਾਨ ਖਾਨ ਹੀ ਇਸ ਸ਼ੋਅ ਨੂੰ ਹੋਸਟ ਕਰ ਰਹੇ ਨੇ ਤੇ ਲੋਕ ਉਹਨਾਂ ਨੂੰ ਹੀ ਹੋਸਟ ਦੇ ਤੌਰ ਤੇ ਦੇਖਣਾ ਪਸੰਦ ਕਰਦੇ ਨੇ। ਅਗਲਾ ਸਵਾਲ ਇਹ ਹੈ ਕਿ ਇਸ ਸ਼ੋਅ ਦਾ ਆਈਡੀਆ ਕਿੱਥੋਂ ਜਾਂ ਕਿਸ ਨੂੰ ਆਇਆ? ਦੋਸਤੋ, ਹਰ ਸ਼ੋਅ ਜਾਂ ਫਿਲਮ ਦਾ ਕਿਤੋਂ ਨਾ ਕਿਤੋਂ ਤਾਂ ਆਈਡੀਆ ਆਉਂਦਾ ਹੀ ਹੈ। ਅਜਿਹੇ ਵਿੱਚ ਬਿਗ ਬੌਸ ਕਰਨ ਦਾ ਆਈਡੀਆ ਇੱਕ Dutch reality show Big Brother ਤੋਂ ਆਇਆ। ਇਸ ਸ਼ੋਅ ਨੂੰ ਸਾਲ 1999 ਵਿੱਚ ਪਹਿਲੀ ਵਾਰ ਨੀਦਰਲੈਂਡ ਦੇ ਵਿੱਚ ਟੈਲੀਕਾਸਟ ਕੀਤਾ ਗਿਆ ਸੀ। ਇਸ ਸ਼ੋਅ ਦੇ ਵਿੱਚ ਕੰਟੈਸਟੈਂਟਸ ਦੁਨੀਆ ਤੋਂ ਅਲੱਗ ਹੋ ਕੇ ਇਕੱਠੇ ਇੱਕ ਘਰ ਵਿੱਚ ਰਹਿੰਦੇ ਸੀ। ਉਸੇ ਦੀ ਤਰਜ਼ ਤੇ ਬਿਗ ਬੌਸ ਦੀ ਸ਼ੁਰੂਆਤ ਹੋਈ ਤੇ ਅੱਜ ਇਹ ਸ਼ੋਅ ਇੰਡੀਆ ਦਾ ਸਭ ਤੋਂ ਜ਼ਿਆਦਾ ਦੇਖਿਆ ਜਾਣ ਵਾਲਾ ਸ਼ੋਅ ਬਣ ਚੁੱਕਿਆ ਹੈ। ਦੋਸਤੋ, ਬਿਗ ਬੌਸ ਇੰਡੀਆ ਵਿੱਚ 7 ਡਿਫਰੈਂਟ ਲੈਂਗੁਏਜਸ ਵਿੱਚ ਟੈਲੀਕਾਸਟ ਹੁੰਦਾ ਹੈ, ਜਿਨ੍ਹਾਂ ਵਿੱਚ ਸਭ ਤੋਂ ਪਹਿਲਾਂ ਹਿੰਦੀ, ਫਿਰ ਕੰਨੜ, ਬੰਗਾਲੀ, ਤਮਿਲ, ਤੇਲਗੂ, ਮਲਿਆਲਮ ਤੇ ਮਰਾਠੀ ਭਾਸ਼ਾਵਾਂ ਵੀ ਆਉਂਦੀਆਂ ਨੇ। ਹੁਣ ਬਿਗ ਬੌਸ OTT ਦਾ ਵਰਜਨ ਵੀ ਸ਼ੁਰੂ ਹੋ ਚੁੱਕਿਆ ਹੈ ਤੇ ਹੁਣ ਤੱਕ OTT ਦੇ 3 ਸੀਜ਼ਨ ਆਪਾਂ ਦੇਖ ਵੀ ਚੁੱਕੇ ਹਾਂ। ਸੋ ਦੋਸਤੋ, ਤੁਸੀਂ ਆਪਣੀ ਲਾਈਫ ਦੇ ਵਿੱਚ ਬਿਗ ਬੌਸ ਦਾ ਕਿਹੜਾ-ਕਿਹੜਾ ਸੀਜ਼ਨ ਦੇਖਿਆ ਤੇ ਕਿਹੜਾ-ਕਿਹੜਾ ਸੀਜ਼ਨ ਤੁਹਾਨੂੰ ਸਭ ਤੋਂ ਚੰਗਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। entertainment ਨਾਲ ਜੁੜੀਆਂ ਖਾਸ ਅਪਡੇਟਸ ਦੇ ਲਈ ਦੇਖਦੇ ਰਹੋ Arash Entertainment. ਸਤਿ ਸ਼੍ਰੀ ਅਕਾਲ।